ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ। ਤਾਂ ਇਸ ਵੇਲੇ ਦੀ ਖਬਰ, ਸਰਪੰਚ ਦੇ ਪਿੰਡ ਦੀ ਹੀ ਜ਼ਮੀਨ ਖੁਰਦ-ਬੁਰਦ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੱਸ ਦਈਏ ਕਿ ਗੜ੍ਹਸ਼ੰਕਰ ਦੇ ਬਲਾਕ ਮਹਿਲਪੁਰ ਦੇ ਅਧੀਨ ਆਉਂਦੇ ਪਿੰਡ ਬਾੜੀਆਂ ਕਲਾਂ ਦੇ ਇੱਕ NRI ਪਰਿਵਾਰ ਨੇ ਪਿੰਡ ਦੇ ਸਰਪੰਚ ਦੇ ਉੱਪਰ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਦੇ ਆਰੋਪ ਲਗਾਏ ਨੇ। ਜਾਣਕਾਰੀ ਦਿੰਦਿਆਂ ਹੋਏ ਧਰਮ ਸਿੰਘ ਪੁੱਤਰ ਬਚਿੱਤਰ ਸਿੰਘ ਪਿੰਡ ਬਾੜੀਆਂ ਕਲਾਂ ਨੇ ਦੱਸਿਆ ਕਿ ਉਹ ਹਾਲੈਂਡ ਦਾ ਪੱਕਾ ਵਸਨੀਕ ਹੈ ਤੇ ਉਹਨਾਂ ਦੇ ਪਿੰਡ ਦੇ ਵਿੱਚ 1981 ਦੇ ਵਿੱਚ ਲਗਭਗ ਇੱਕ ਕਨਾਲ ਜ਼ਮੀਨ ਦੀ ਰਜਿਸਟਰੀ ਆਪਣੇ ਨਾਂ ਤੇ ਕਰਵਾ ਕੇ ਉਹ ਵਿਦੇਸ਼ ਵਾਪਸ ਚਲਾ ਗਿਆ ਸੀ। ਅਤੇ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਲੰਮੇ ਸਮੇਂ ਤੋਂ ਬਾਅਦ ਵਿਦੇਸ਼ ਤੋਂ ਭਾਰਤ ਵਾਪਸ ਪਹੁੰਚਿਆ ਤਾਂ ਉਹਨਾਂ ਦੀ ਜ਼ਮੀਨ ਤੇ ਵਿਜੇ ਕੁਮਾਰ ਸਰਪੰਚ ਪਿੰਡ ਬਾੜੀਆਂ ਨੇ ਜ਼ਮੀਨ ਖੁਰਦ-ਬੁਰਦ ਕਰ ਦਿੱਤੀ। ਤਾਂ ਪਤਾ ਚੱਲਿਆ ਕਿ ਧਰਮ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਸ ਸੰਬੰਧ ਵਿੱਚ ਅਦਾਲਤ ਵੀ ਜਾਣਾ ਪਿਆ ਤੇ ਉਸ ਤੋਂ ਸਟੇ ਵੀ ਮਿਲਿਆ ਹੈ, ਪਰੰਤੂ ਫਿਰ ਵੀ ਉਸ ਦੀ ਜ਼ਮੀਨ ਤੇ ਸਰਪੰਚ ਵੱਲੋਂ ਉਸਾਰੀ ਕੀਤੀ ਜਾ ਰਹੀ ਆ। ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਅਤੇ ਦੂਸਰੇ ਪਾਸੇ ਇਸ ਸੰਬੰਧ ਵਿੱਚ ਵਿਜੇ ਕੁਮਾਰ ਸਰਪੰਚ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਉਹਨਾਂ ਨੇ ਜ਼ਮੀਨ ਦੇ ਕਾਗਜ਼ਾਤ ਹੋਣ ਦੀ ਗੱਲ ਕਹੀ ਹੈ। ਹੋਰ ਕੀ ਕੁਝ ਕਿਹਾ, ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਜੀ, ਮੇਰਾ ਨਾਮ ਧਰਮ ਸਿੰਘ ਆ, ਪਿੰਡ ਬਾੜੀਆਂ ਕਲਾਂ, ਤੇ ਮੈਂ ਰਹਿਣਾ ਵੈਸੇ ਹਾਲੈਂਡ ਆ, ਕਾਫੀ ਦੇਰ ਵਿਦੇਸ਼ 'ਚ ਰਹਿਣਾ। ਤੇ ਮੈਂ ਇਹ ਜ਼ਮੀਨ ਖਰੀਦੀ ਸੀ, ਖਰੀਦੀ ਤਰਸੇਮ ਸਿੰਘ ਤੋਂ ਆ। ਤੇ ਇਹ ਮੈਂ ਕਿਹਾ ਆਪ ਹਾਲੈਂਡ ਚਲ ਗਿਆ ਤੇ ਇਹ ਬੰਦੇ ਨੇ ਨਜਾਇਜ਼ ਕਬਜ਼ਾ ਮੇਰੀ ਜ਼ਮੀਨ ਤੇ ਆ ਕੇ ਕੀਤਾ, ਜੋ ਕਿ ਛੋਟੀਆਂ ਬਾੜੀਆਂ ਦਾ ਸਰਪੰਚ ਆ। ਇਹ ਆਮ ਆਦਮੀ ਨੂੰ ਬਿਲੋਂਗ ਕਰਦਾ। ਤੇ ਮੈਂ ਪੁਲਿਸ ਕੋਲ ਵੀ ਰਿਪੋਰਟ ਕੀਤੀ ਆ, ਪੁਲਿਸ ਵਾਲੇ ਨੇ ਮੇਰੇ ਤੇ ਕੋਈ ਕੇਅਰ ਨਹੀਂ ਕੀਤੀ। ਉਹ ਬੁਲਾਇਆ ਵੀ ਪੁਲਿਸ ਨੇ ਇਹਨਾਂ ਨੂੰ, ਇਹ ਨਹੀਂ ਗਏ ਉੱਥੇ। ਮੈਨੂੰ ਨਹੀਂ ਪਤਾ ਕਿ ਕਿਉਂ ਨਹੀਂ ਗਏ ਜਾਂ ਪੁਲਿਸ ਵਾਲਿਆਂ ਨੇ ਕੁਛ ਇਹਨਾਂ ਨੂੰ ਕਿਹਾ ਜਾਂ ਨਹੀਂ ਕਿਹਾ, ਮੈਨੂੰ ਨਹੀਂ ਇਹਦੇ ਪਤਾ। ਇਹ ਤੇ ਕੇਸ ਕੀਤਾ, ਕੇਸ ਅਸੀਂ ਜਿੱਤੇ ਆ, ਸਾਡੇ ਹੱਕ 'ਚ ਹੋਇਆ ਕੇਸ। ਇਹਨਾਂ ਨੇ ਫਿਰ ਅਪੀਲ ਕੀਤੀ ਆ, ਅਪੀਲ ਦੇ ਵਿੱਚ ਵੀ ਹੁਣ ਮੈਨੂੰ ਨਹੀਂ ਪਤਾ ਤਰੀਕ ਪਈ ਹੋ ਆ, ਇਹ ਫਿਰ ਵੀ ਕੰਮ ਕਮਾ ਜਦ ਕਿ ਇਹਨੂੰ ਕੋਰਟ 'ਚ ਕਿਹਾ ਤੁਸੀਂ ਕੰਮ ਨਹੀਂ ਕਰ ਸਕਦੇ। ਇਹ ਅਸੀਂ ਸਟੇ ਆਰਡਰ ਲੈ ਆਏ ਆ, ਸਾਡੇ ਕੋਲ ਸਟੇ ਆਰਡਰ ਆ, ਤੇ ਇਹ ਫਿਰ ਵੀ ਕੰਮ ਰਾਤ ਬਰਾਤੇ ਰਾਤ ਕੰਮ ਕਰਦੇ ਆ ਜਾ ਕੇ ਉੱਥੇ।
ਨਾਮ ਹਰਬੰਸ ਕੌਰ ਆ ਔਰ ਮੇਰੀ ਜ਼ਮੀਨ ਜਾਣੀ ਜੇ ਸਾਡੀ ਇਕੱਠੀ ਸੀ ਸਾਰੀ ਸਾਰਿਆਂ ਦੀ, ਤੇ ਉਹਦੇ ਤੇ ਧੱਕਾ ਬਹੁਤ ਹੋਇਆ ਆ, ਉਹ ਸਾਨੂੰ ਮਿਲ ਨਹੀਂ ਰਹੀ।
ਮੇਰੇ ਦੋਸਤ ਆ, ਇਹ ਵਿਦੇਸ਼ ਵਿੱਚ ਰਹਿੰਦੇ ਆ ਜੀ, ਤੇ ਇਹਨਾਂ ਦੀ ਜ਼ਮੀਨ ਦੇ ਉੱਤੇ ਪਿੰਡ ਬਾੜੀਆਂ ਖੁਰਦ ਦਾ ਸਰਪੰਚ ਵਿਜੇ ਕੁਮਾਰ, ਉਹ ਜਿਹੜਾ ਉਹ ਨਜਾਇਜ਼ ਉਸਾਰੀ ਕਰ ਰਿਹਾ ਸੀ। ਸਾਨੂੰ ਪਿੰਡ ਪਤਾ ਲੱਗਾ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਉਸ ਤੋਂ ਬਾਅਦ ਚੱਬੇਵਾਲ ਥਾਣੇ ਗਏ। ਚੱਬੇਵਾਲ ਥਾਣੇ ਵਾਲਿਆਂ ਨੇ ਇੱਥੇ ਆ ਕੇ ਇਹਨਾਂ ਨੂੰ ਬੰਦ ਕੀਤਾ ਤੇ ਉੱਥੇ ਬੁਲਾਇਆ ਇਹਨਾਂ ਨੂੰ।
ਸਰਪੰਚ ਵਿਜੇ ਕੁਮਾਰ ਜੀ ਨੂੰ, ਤੇ ਉੱਥੇ ਇਹ ਗਏ ਤੇ SHO ਦੀ ਬਿਨਾਂ ਗੱਲ ਸੁਣਿਆ ਧੱਕੇ ਦੇ ਨਾਲ ਉੱਥੋਂ ਥਾਣੇ ਤੋਂ ਬਾਹਰ ਆ ਗਏ। ਉਹਨਾਂ ਨੇ ਰਪਟ ਲਿਖੀ ਵੀ ਇਹ ਜਿਹੜੀ ਨਜਾਇਜ਼ ਉਸਾਰੀ ਹੋ ਰਹੀ ਹੈ ਬੰਦ ਕੀਤੀ ਜਾਵੇ, ਪਰ ਸਿਆਸੀ ਤੌਰ 'ਤੇ ਕੋਈ ਦਖਲਅੰਦਾਜ਼ੀ ਲੱਗਦੀ ਹੈ, ਪੁਲਿਸ ਵੀ ਨਹੀਂ ਸੁਣਦੀ ਤੇ ਉਹ ਵੀ ਧੱਕੇ ਦੇ ਨਾਲੇ ਸੀਨਾ ਜੋਰੀ ਦੇ ਨਾਲ ਰਾਤ ਬਰਾਤੇ ਜਿਹੜਾ ਉਹ ਕਬਜ਼ਾ ਉੱਥੇ ਉਸਾਰੀ ਨਜਾਇਜ਼ ਕਰੀ ਜਾ ਰਿਹਾ। ਤੇ ਜਦੋਂ ਪੁਲਿਸ ਕੋਲ ਜਾਂਦਾ ਜਾਂ ਕੋਰਟ 'ਚ ਅਦਾਲਤ ਵਿੱਚ ਜਾਂਦਾ, ਉੱਥੇ ਜਾ ਕੇ ਮੁੱਕਰ ਜਾਂਦਾ, ਕਹਿੰਦਾ ਮੈਂ ਉੱਥੇ ਕੁਝ ਵੀ ਨਹੀਂ ਕਰਦਾ। ਇਸ ਕਰਕੇ ਮੈਂ ਤਾਂ ਇਹੀ ਮੰਗ ਕਰਦਾ ਵੀ ਹੱਕ ਇਹਨਾਂ ਦਾ, ਇਹਨਾਂ ਨੇ ਰਜਿਸਟਰੀ ਕਰਵਾਈ ਓ ਆ।
ਜ਼ਮੀਨ ਦਾ ਜਿਹੜਾ ਰੌਲਾ ਇਹ ਨਹੀਂ ਪਾਇਆ ਰੌਲਾ, ਗੱਲ ਤਾਂ ਇਹ ਆ ਕਿ ਅਸੀਂ ਤਾਂ ਕੋਈ ਰੌਲਾ ਨਹੀਂ ਪਾਇਆ। ਇਹ ਕਹਿੰਦੇ ਸਾਡੀ ਆ, ਅਸੀਂ ਰਜਿਸਟਰੀ ਕਰਾਈ ਓ ਆ, ਸਾਰਾ ਕੁਝ ਸਾਡੇ ਕੋਲ ਆ, ਫਰਦਾਂ 'ਚ ਸਾਡਾ ਨਾਂ, ਇਹਨਾਂ ਦਾ ਕਿਤੇ ਕੋਈ ਨਾਂ ਨਹੀਂ ਹੈਗਾ। ਨਾਲੇ ਮੇਰੇ ਇਕੱਲੇ ਬੰਦੇ ਇਕੱਲੇ 'ਤੇ ਥੋੜ੍ਹਾ ਕੇਸ ਆ ਇਹ। ਇਹ 14 ਬੰਦਿਆਂ 'ਤੇ ਨਹੀਂ ਕੇਸ ਕੀਤਾ ਆ ਕਿ ਆਹ ਮੇਰਾ ਥੈਂ, ਆਹ ਥੈਂ ਆ। ਉੱਥੇ ਲੋਕਾਂ ਨੂੰ ਉੱਥੇ ਘੱਟੋ ਘੱਟ 30-30 ਸਾਲ, 40-40 ਸਾਲ ਹੋ ਗਏ ਮਕਾਨ ਪਾਏ ਨੂੰ, 40-40 ਸਾਲ ਹੋ ਗਏ ਮਕਾਨ ਪਾਏ ਨੂੰ। ਇਹ ਆ ਕੇ ਹੁਣ ਰੌਲਾ ਪਾਉਂਦੇ ਫਿਰਦੇ ਆ ਕਿ ਅਸੀਂ ਆਹ ਕਰਤਾ ਜੀ, ਆਹ ਕਰਤਾ, ਆਹ ਕਰਤਾ। ਤੇ ਹੁਣ ਕੀ ਆ, ਹੁਣ ਲੋਕਾਂ ਨੇ ਮਕਾਨ ਪਾਏ, ਲੋਕਾਂ ਨੇ ਮਕਾਨ ਢਾਹ ਕੇ ਦੇ ਦੇਣੇ ਇਹਨਾਂ ਨੂੰ, ਥੈਂ ਦੇ ਦੇਣੇ ਆ। ਉਸ ਵੇਲੇ ਦੇਖਦੇ ਜਦੋਂ ਇਹਨਾਂ ਦਾ ਸੀਗਾ ਨਹੀਂ, ਇਹ ਕਹਿੰਦੇ ਆ 81 ਦੀ ਕਰਾਈ ਉਹ, ਅਸੀਂ ਕਰਾਈ ਉਹ 7 'ਚ, ਅਸੀਂ 7 'ਚ ਕਰਾਈ ਰਜਿਸਟਰੀ, 7 'ਚ ਸਾਡੇ ਮਕਾਨ ਪਏ, ਉਹ ਸਾਰਾ ਕੁਝ ਸਾਡਾ ਹੋਏ ਆ ਉੱਥੇ। ਜਦੋਂ ਮਰਜ਼ੀ ਦੇਖ ਲਓ, ਸਾਡੀਆਂ ਫਰਦਾਂ ਸਾਡੇ ਕੋਲ ਆ, ਕੋਰਟ ਕੇਸ ਚੱਲਦਾ ਸੀ, ਕੋਰਟ ਨੂੰ ਮੰਨਦੇ ਆ, ਕੋਰਟ ਜੋ ਕਹੂਗਾ ਫੈਸਲਾ ਦਊਗਾ, ਅਸੀਂ ਉਹਦੇ ਨਾਲ ਆ। ਅਸੀਂ ਕਿਹੜਾ ਕਹਿੰਦੇ ਆ ਕੋਰਟ ਦੇ, ਅਸੀਂ ਬਾਹਰ ਹੁੰਦੇ ਕੋਰਟ ਤੋਂ, ਕੋਰਟ ਜੋ ਸਾਨੂੰ ਫੈਸਲਾ ਦਊਗਾ ਉਹ ਠੀਕ ਆ। ਇਹ ਵੀ ਹਰੇ ਉਹ ਕੇਸ ਤੇ ਅਸੀਂ ਵੀ ਕੇਸ ਹਰੇ ਹਾਂ, ਇਹਨੇ ਵੀ ਅਪੀਲ ਲਾਈ ਉਹ ਤਾਂ ਅਸੀਂ ਵੀ ਅਪੀਲ ਲਾਈ ਉਹ, ਦੋਨਾਂ ਦੇ ਪਾਸਿਓਂ ਅਪੀਲਾਂ ਲਾਈਆਂ ਆ। 14 ਬੰਦਿਆਂ ਦੇ ਕੇਸ ਆ, 14 ਬੰਦਿਆਂ ਦੇ ਕੇਸ ਆ, ਮੇਰੇ ਇਕੱਲੇ ਤੇ ਥੋੜ੍ਹਾ ਕੇਸ ਆ। ਜਦ ਕਹਿੰਦਾ ਮੈਂ ਇਕੱਲੇ ਤੇ ਕੇਸ ਕੀਤਾ ਇਹਨੇ। ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ। ਤਾਂ ਇਸ ਵੇਲੇ ਦੀ ਖਬਰ ਸਰਪੰਚ ਦੇ ਪਿੰਡ ਦੀ ਹੀ ਜ਼ਮੀਨ ਖੁਰਦ-ਬੁਰਦ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੱਸ ਦਈਏ ਕਿ ਗੜ੍ਹਸ਼ੰਕਰ ਦੇ ਬਲਾਕ ਮਹਿਲਪੁਰ ਦੇ ਅਧੀਨ ਆਉਂਦੇ ਪਿੰਡ ਬਾੜੀਆਂ ਕਲਾਂ ਦੇ ਇੱਕ NRI ਪਰਿਵਾਰ ਨੇ ਪਿੰਡ ਦੇ ਸਰਪੰਚ ਦੇ ਉੱਪਰ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਦੇ ਆਰੋਪ ਲਗਾਏ ਨੇ। ਜਾਣਕਾਰੀ ਦਿੰਦਿਆਂ ਹੋਏ ਧਰਮ ਸਿੰਘ ਪੁੱਤਰ ਬਚਿੱਤਰ ਸਿੰਘ ਪਿੰਡ ਬਾੜੀਆਂ ਕਲਾਂ ਨੇ ਦੱਸਿਆ ਕਿ ਉਹ ਹਾਲੈਂਡ ਦਾ ਪੱਕਾ ਵਸਨੀਕ ਹੈ ਤੇ ਉਹਨਾਂ ਦੇ ਪਿੰਡ ਦੇ ਵਿੱਚ 1981 ਦੇ ਵਿੱਚ ਲਗਭਗ ਇੱਕ ਕਨਾਲ ਜ਼ਮੀਨ ਦੀ ਰਜਿਸਟਰੀ ਆਪਣੇ ਨਾਂ ਤੇ ਕਰਵਾ ਕੇ ਉਹ ਵਿਦੇਸ਼ ਵਾਪਸ ਚਲਾ ਗਿਆ ਸੀ ਅਤੇ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਲੰਮੇ ਸਮੇਂ ਤੋਂ ਬਾਅਦ ਵਿਦੇਸ਼ ਤੋਂ ਭਾਰਤ ਵਾਪਸ ਪਹੁੰਚਿਆ ਤਾਂ ਉਹਨਾਂ ਦੀ ਜ਼ਮੀਨ ਤੇ ਵਿਜੇ ਕੁਮਾਰ ਸਰਪੰਚ ਪਿੰਡ ਬਾੜੀਆਂ ਨੇ ਜ਼ਮੀਨ ਖੁਰਦ-ਬੁਰਦ ਕਰ ਦਿੱਤੀ। ਤਾਂ ਪਤਾ ਚੱਲਿਆ ਕਿ ਧਰਮ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਸ ਸੰਬੰਧ ਵਿੱਚ ਅਦਾਲਤ ਵੀ ਜਾਣਾ ਪਿਆ ਤੇ ਉਸ ਤੋਂ ਸਟੇ ਵੀ ਮਿਲਿਆ ਹੈ, ਪਰੰਤੂ ਫਿਰ ਵੀ ਉਸ ਦੀ ਜ਼ਮੀਨ ਤੇ ਸਰਪੰਚ ਵੱਲੋਂ ਉਸਾਰੀ ਕੀਤੀ ਜਾ ਰਹੀ ਆ। ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਦੂਸਰੇ ਪਾਸੇ ਇਸ ਸੰਬੰਧ ਵਿੱਚ ਵਿਜੇ ਕੁਮਾਰ ਸਰਪੰਚ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਉਹਨਾਂ ਨੇ ਜ਼ਮੀਨ ਦੇ ਕਾਗਜ਼ਾਤ ਹੋਣ ਦੀ ਗੱਲ ਕਹੀ ਹੈ।
ਹੋਰ ਕੀ ਕੁਝ ਕਿਹਾ, ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜਸ਼ੰਕਰ।
ਜੀ, ਮੇਰਾ ਨਾਮ ਧਰਮ ਸਿੰਘ ਆ, ਪਿੰਡ ਬਾੜੀਆਂ ਕਲਾਂ, ਤੇ ਮੈਂ ਰਹਿਣਾ ਵੈਸੇ ਹਾਲੈਂਡ ਆ, ਕਾਫੀ ਦੇਰ ਵਿਦੇਸ਼ 'ਚ ਰਹਿਣਾ। ਤੇ ਮੈਂ ਇਹ ਜ਼ਮੀਨ ਖਰੀਦੀ ਸੀ, ਖਰੀਦੀ ਤਰਸੇਮ ਸਿੰਘ ਤੋਂ ਆ। ਤੇ ਇਹ ਮੈਂ ਕਿਹਾ ਆਪ ਹਾਲੈਂਡ ਚਲ ਗਿਆ ਤੇ ਇਹ ਬੰਦੇ ਨੇ ਨਜਾਇਜ਼ ਕਬਜ਼ਾ ਮੇਰੀ ਜ਼ਮੀਨ ਤੇ ਆ ਕੇ ਕੀਤਾ, ਜੋ ਕਿ ਛੋਟੀਆਂ ਬਾੜੀਆਂ ਦਾ ਸਰਪੰਚ ਆ। ਇਹ ਆਮ ਆਦਮੀ ਨੂੰ ਬਿਲੋਂਗ ਕਰਦਾ। ਤੇ ਮੈਂ ਪੁਲਿਸ ਕੋਲ ਵੀ ਰਿਪੋਰਟ ਕੀਤੀ ਆ, ਪੁਲਿਸ ਵਾਲੇ ਨੇ ਮੇਰੇ ਤੇ ਕੋਈ ਕੇਅਰ ਨਹੀਂ ਕੀਤੀ। ਉਹ ਬੁਲਾਇਆ ਵੀ ਪੁਲਿਸ ਨੇ ਇਹਨਾਂ ਨੂੰ, ਇਹ ਨਹੀਂ ਗਏ ਉੱਥੇ। ਮੈਨੂੰ ਨਹੀਂ ਪਤਾ ਕਿ ਕਿਉਂ ਨਹੀਂ ਗਏ ਜਾਂ ਪੁਲਿਸ ਵਾਲਿਆਂ ਨੇ ਕੁਛ ਇਹਨਾਂ ਨੂੰ ਕਿਹਾ ਜਾਂ ਨਹੀਂ ਕਿਹਾ, ਮੈਨੂੰ ਨਹੀਂ ਇਹਦੇ ਪਤਾ। ਇਹ ਤੇ ਕੇਸ ਕੀਤਾ, ਕੇਸ ਅਸੀਂ ਜਿੱਤੇ ਆ, ਸਾਡੇ ਹੱਕ 'ਚ ਹੋਇਆ ਕੇਸ। ਇਹਨਾਂ ਨੇ ਫਿਰ ਅਪੀਲ ਕੀਤੀ ਆ, ਅਪੀਲ ਦੇ ਵਿੱਚ ਵੀ ਹੁਣ ਮੈਨੂੰ ਨਹੀਂ ਪਤਾ ਤਰੀਕ ਪਈ ਹੋ ਆ, ਇਹ ਫਿਰ ਵੀ ਕੰਮ ਕਮਾ ਜਦ ਕਿ ਇਹਨੂੰ ਕੋਰਟ 'ਚ ਕਿਹਾ ਤੁਸੀਂ ਕੰਮ ਨਹੀਂ ਕਰ ਸਕਦੇ। ਇਹ ਅਸੀਂ ਸਟੇ ਆਰਡਰ ਲੈ ਆਏ ਆ, ਸਾਡੇ ਕੋਲ ਸਟੇ ਆਰਡਰ ਆ, ਤੇ ਇਹ ਫਿਰ ਵੀ ਕੰਮ ਰਾਤ ਬਰਾਤੇ ਰਾਤ ਕੰਮ ਕਰਦੇ ਆ ਜਾ ਕੇ ਉੱਥੇ।
ਨਾਮ ਹਰਬੰਸ ਕੌਰ ਆ ਔਰ ਮੇਰੀ ਜ਼ਮੀਨ ਜਾਣੀ ਜੇ ਸਾਡੀ ਇਕੱਠੀ ਸੀ ਸਾਰੀ ਸਾਰਿਆਂ ਦੀ, ਤੇ ਉਹਦੇ ਤੇ ਧੱਕਾ ਬਹੁਤ ਹੋਇਆ ਆ, ਉਹ ਸਾਨੂੰ ਮਿਲ ਨਹੀਂ ਰਹੀ।
ਮੇਰੇ ਦੋਸਤ ਆ, ਇਹ ਵਿਦੇਸ਼ ਵਿੱਚ ਰਹਿੰਦੇ ਆ ਜੀ, ਤੇ ਇਹਨਾਂ ਦੀ ਜ਼ਮੀਨ ਦੇ ਉੱਤੇ ਪਿੰਡ ਬਾੜੀਆਂ ਖੁਰਦ ਦਾ ਸਰਪੰਚ ਵਿਜੇ ਕੁਮਾਰ, ਉਹ ਜਿਹੜਾ ਉਹ ਨਜਾਇਜ਼ ਉਸਾਰੀ ਕਰ ਰਿਹਾ ਸੀ। ਸਾਨੂੰ ਪਿੰਡ ਪਤਾ ਲੱਗਾ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਉਸ ਤੋਂ ਬਾਅਦ ਚੱਬੇਵਾਲ ਥਾਣੇ ਗਏ। ਚੱਬੇਵਾਲ ਥਾਣੇ ਵਾਲਿਆਂ ਨੇ ਇੱਥੇ ਆ ਕੇ ਇਹਨਾਂ ਨੂੰ ਬੰਦ ਕੀਤਾ ਤੇ ਉੱਥੇ ਬੁਲਾਇਆ ਇਹਨਾਂ ਨੂੰ, ਸਰਪੰਚ ਵਿਜੇ ਕੁਮਾਰ ਜੀ ਨੂੰ, ਤੇ ਉੱਥੇ ਇਹ ਗਏ ਤੇ SHO ਦੀ ਬਿਨਾਂ ਗੱਲ ਸੁਣਿਆ ਧੱਕੇ ਦੇ ਨਾਲੇ ਉੱਥੋਂ ਥਾਣੇ ਤੋਂ ਬਾਹਰ ਆ ਗਏ। ਉਹਨਾਂ ਨੇ ਰਪਟ ਲਿਖੀ ਵੀ ਇਹ ਜਿਹੜੀ ਨਜਾਇਜ਼ ਉਸਾਰੀ ਹੋ ਰਹੀ ਹੈ ਬੰਦ ਕੀਤੀ ਜਾਵੇ, ਪਰ ਸਿਆਸੀ ਤੌਰ 'ਤੇ ਕੋਈ ਦਖਲਅੰਦਾਜ਼ੀ ਲੱਗਦੀ ਹੈ, ਪੁਲਿਸ ਵੀ ਨਹੀਂ ਸੁਣਦੀ ਤੇ ਉਹ ਵੀ ਧੱਕੇ ਦੇ ਨਾਲੇ ਸੀਨਾ ਜ਼ੋਰੀ ਦੇ ਨਾਲ ਰਾਤ ਬਰਾਤੇ ਜਿਹੜਾ ਉਹ ਕਬਜ਼ਾ ਉੱਥੇ ਉਸਾਰੀ ਨਜਾਇਜ਼ ਕਰੀ ਜਾ ਰਿਹਾ। ਤੇ ਜਦੋਂ ਪੁਲਿਸ ਕੋਲ ਜਾਂਦਾ ਜਾਂ ਕੋਰਟ 'ਚ ਅਦਾਲਤ ਵਿੱਚ ਜਾਂਦਾ, ਉੱਥੇ ਜਾ ਕੇ ਮੁੱਕਰ ਜਾਂਦਾ, ਕਹਿੰਦਾ ਮੈਂ ਉੱਥੇ ਕੁਝ ਵੀ ਨਹੀਂ ਕਰਦਾ। ਇਸ ਕਰਕੇ ਮੈਂ ਤਾਂ ਇਹੀ ਮੰਗ ਕਰਦਾ ਵੀ ਹੱਕ ਇਹਨਾਂ ਦਾ, ਇਹਨਾਂ ਨੇ ਰਜਿਸਟਰੀ ਕਰਵਾਈ ਓ ਆ।
ਜ਼ਮੀਨ ਦਾ ਜਿਹੜਾ ਰੌਲਾ ਇਹ ਨਹੀਂ ਪਾਇਆ ਰੌਲਾ, ਗੱਲ ਤਾਂ ਇਹ ਆ ਕਿ ਅਸੀਂ ਤਾਂ ਕੋਈ ਰੌਲਾ ਨਹੀਂ ਪਾਇਆ। ਇਹ ਕਹਿੰਦੇ ਸਾਡੀ ਆ, ਅਸੀਂ ਰਜਿਸਟਰੀ ਕਰਾਈ ਓ ਆ, ਸਾਰਾ ਕੁਝ ਸਾਡੇ ਕੋਲ ਆ, ਫਰਦਾਂ 'ਚ ਸਾਡਾ ਨਾਂ, ਇਹਨਾਂ ਦਾ ਕਿਤੇ ਕੋਈ ਨਾਂ ਨਹੀਂ ਹੈਗਾ। ਨਾਲੇ ਮੇਰੇ ਇਕੱਲੇ ਬੰਦੇ ਇਕੱਲੇ 'ਤੇ ਥੋੜ੍ਹਾ ਕੇਸ ਆ ਇਹ। 14 ਬੰਦਿਆਂ 'ਤੇ ਨਹੀਂ ਕੇਸ ਕੀਤਾ ਆ ਕਿ ਆਹ ਮੇਰਾ ਥੈਂ, ਆਹ ਥੈਂ ਆ। ਉੱਥੇ ਲੋਕਾਂ ਨੂੰ ਉੱਥੇ ਘੱਟੋ ਘੱਟ 30-30 ਸਾਲ, 40-40 ਸਾਲ ਹੋ ਗਏ ਮਕਾਨ ਪਾਏ ਨੂੰ, 40-40 ਸਾਲ ਹੋ ਗਏ ਮਕਾਨ ਪਾਏ ਨੂੰ। ਇਹ ਆ ਕੇ ਹੁਣ ਰੌਲਾ ਪਾਉਂਦੇ ਫਿਰਦੇ ਆ ਕਿ ਅਸੀਂ ਆਹ ਕਰਤਾ ਜੀ, ਆਹ ਕਰਤਾ, ਆਹ ਕਰਤਾ। ਹੁਣ ਕੀ ਆ, ਹੁਣ ਲੋਕਾਂ ਨੇ ਮਕਾਨ ਪਾਏ, ਲੋਕਾਂ ਨੇ ਮਕਾਨ ਢਾਹ ਕੇ ਦੇ ਦੇਣੇ ਇਹਨਾਂ ਨੂੰ, ਥੈਂ ਦੇ ਦੇਣੇ ਆ। ਉਸ ਵੇਲੇ ਦੇਖਦੇ ਜਦੋਂ ਇਹਨਾਂ ਦਾ ਸੀਗਾ ਨਹੀਂ, ਇਹ ਕਹਿੰਦੇ ਆ 81 ਦੀ ਕਰਾਈ ਉਹ, ਅਸੀਂ ਕਰਾਈ ਉਹ 7 'ਚ।
ਅਸੀਂ 7 'ਚ ਕਰਾਈ ਰਜਿਸਟਰੀ, 7 'ਚ ਸਾਡੇ ਮਕਾਨ ਪਏ, ਉਹ ਸਾਰਾ ਕੁਝ ਸਾਡਾ ਹੋਇਆ ਉੱਥੇ। ਜਦੋਂ ਮਰਜ਼ੀ ਦੇਖ ਲਓ, ਸਾਡੀਆਂ ਫਰਦਾਂ ਸਾਡੇ ਕੋਲ ਆ। ਕੋਰਟ ਕੇਸ ਚੱਲਦਾ ਸੀ, ਕੋਰਟ ਨੂੰ ਮੰਨਦੇ ਆ, ਕੋਰਟ ਜੋ ਕਹੂਗਾ, ਫੈਸਲਾ ਦਊਗਾ, ਅਸੀਂ ਉਹਦੇ ਨਾਲ ਆ। ਅਸੀਂ ਕਿਹੜਾ ਕਹਿੰਦੇ ਆ ਕੋਰਟ ਦੇ, ਅਸੀਂ ਬਾਹਰ ਹੁੰਦੇ ਕੋਰਟ ਤੋਂ। ਕੋਰਟ ਜੋ ਸਾਨੂੰ ਫੈਸਲਾ ਦਊਗਾ ਉਹ ਠੀਕ ਆ। ਇਹ ਵੀ ਹਰੇ ਹੋ ਕੇਸ ਤੇ ਅਸੀਂ ਵੀ ਕੇਸ ਹਰੇ ਹਾਂ। ਇਹਨੇ ਵੀ ਅਪੀਲ ਲਾਈ ਹੋ ਤਾਂ ਅਸੀਂ ਵੀ ਅਪੀਲ ਲਾਈ ਹੋ, ਦੋਨਾਂ ਦੇ ਪਾਸਿਓਂ ਅਪੀਲਾਂ ਲਾਈਆਂ ਆ। 14 ਬੰਦਿਆਂ ਦੇ ਕੇਸ ਆ, 14 ਬੰਦਿਆਂ ਦੇ ਕੇਸ ਆ, ਮੇਰੇ ਇਕੱਲੇ ਤੇ ਥੋੜ੍ਹਾ ਕੇਸ ਆ। ਜਦ ਕਹਿੰਦਾ ਮੈਂ ਇਕੱਲੇ ਤੇ ਕੇਸ ਕੀਤਾ ਇਹਨੇ। ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ। ਤਾਂ ਇਸ ਵੇਲੇ ਦੀ ਖਬਰ ਸਰਪੰਚ ਦੇ ਪਿੰਡ ਦੀ ਹੀ ਜ਼ਮੀਨ ਖੁਰਦ-ਬੁਰਦ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੱਸ ਦਈਏ ਕਿ ਗੜ੍ਹਸ਼ੰਕਰ ਦੇ ਬਲਾਕ ਮਹਿਲਪੁਰ ਦੇ ਅਧੀਨ ਆਉਂਦੇ ਪਿੰਡ ਬਾੜੀਆਂ ਕਲਾਂ ਦੇ ਇੱਕ NRI ਪਰਿਵਾਰ ਨੇ ਪਿੰਡ ਦੇ ਸਰਪੰਚ ਦੇ ਉੱਪਰ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਦੇ ਆਰੋਪ ਲਗਾਏ ਨੇ। ਜਾਣਕਾਰੀ ਦਿੰਦਿਆਂ ਹੋਏ ਧਰਮ ਸਿੰਘ ਪੁੱਤਰ ਬਚਿੱਤਰ ਸਿੰਘ ਪਿੰਡ ਬਾੜੀਆਂ ਕਲਾਂ ਨੇ ਦੱਸਿਆ ਕਿ ਉਹ ਹਾਲੈਂਡ ਦਾ ਪੱਕਾ ਵਸਨੀਕ ਹੈ ਤੇ ਉਹਨਾਂ ਦੇ ਪਿੰਡ ਦੇ ਵਿੱਚ 1981 ਦੇ ਵਿੱਚ ਲਗਭਗ ਇੱਕ ਕਨਾਲ ਜ਼ਮੀਨ ਦੀ ਰਜਿਸਟਰੀ ਆਪਣੇ ਨਾਂ ਤੇ ਕਰਵਾ ਕੇ ਉਹ ਵਿਦੇਸ਼ ਵਾਪਸ ਚਲਾ ਗਿਆ ਸੀ ਅਤੇ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਲੰਮੇ ਸਮੇਂ ਤੋਂ ਬਾਅਦ ਵਿਦੇਸ਼ ਤੋਂ ਭਾਰਤ ਵਾਪਸ ਪਹੁੰਚਿਆ ਤਾਂ ਉਹਨਾਂ ਦੀ ਜ਼ਮੀਨ ਤੇ ਵਿਜੇ ਕੁਮਾਰ ਸਰਪੰਚ ਪਿੰਡ ਬਾੜੀਆਂ ਨੇ ਜ਼ਮੀਨ ਖੁਰਦ-ਬੁਰਦ ਕਰ ਦਿੱਤੀ। ਤਾਂ ਪਤਾ ਚੱਲਿਆ ਕਿ ਧਰਮ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਸ ਸੰਬੰਧ ਵਿੱਚ ਅਦਾਲਤ ਵੀ ਜਾਣਾ ਪਿਆ ਤੇ ਉਸ ਤੋਂ ਸਟੇ ਵੀ ਮਿਲਿਆ ਹੈ, ਪਰੰਤੂ ਫਿਰ ਵੀ ਉਸ ਦੀ ਜ਼ਮੀਨ ਤੇ ਸਰਪੰਚ ਵੱਲੋਂ ਉਸਾਰੀ ਕੀਤੀ ਜਾ ਰਹੀ ਆ। ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਦੂਸਰੇ ਪਾਸੇ ਇਸ ਸੰਬੰਧ ਵਿੱਚ ਵਿਜੇ ਕੁਮਾਰ ਸਰਪੰਚ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਉਹਨਾਂ ਨੇ ਜ਼ਮੀਨ ਦੇ ਕਾਗਜ਼ਾਤ ਹੋਣ ਦੀ ਗੱਲ ਕਹੀ ਹੈ। ਹੋਰ ਕੀ ਕੁਝ ਕਿਹਾ, ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਜੀ, ਮੇਰਾ ਨਾਮ ਧਰਮ ਸਿੰਘ ਆ, ਪਿੰਡ ਬਾੜੀਆਂ ਕਲਾਂ, ਤੇ ਮੈਂ ਰਹਿਣਾ ਵੈਸੇ ਹਾਲੈਂਡ ਆ, ਕਾਫੀ ਦੇਰ ਵਿਦੇਸ਼ 'ਚ ਰਹਿਣਾ। ਤੇ ਮੈਂ ਇਹ ਜ਼ਮੀਨ ਖਰੀਦੀ ਸੀ, ਖਰੀਦੀ ਤਰਸੇਮ ਸਿੰਘ ਤੋਂ ਆ। ਤੇ ਇਹ ਮੈਂ ਕਿਹਾ ਆਪ ਹਾਲੈਂਡ ਚਲ ਗਿਆ ਤੇ ਇਹ ਬੰਦੇ ਨੇ ਨਜਾਇਜ਼ ਕਬਜ਼ਾ ਮੇਰੀ ਜ਼ਮੀਨ ਤੇ ਆ ਕੇ ਕੀਤਾ, ਜੋ ਕਿ ਛੋਟੀਆਂ ਬਾੜੀਆਂ ਦਾ ਸਰਪੰਚ ਆ। ਇਹ ਆਮ ਆਦਮੀ ਨੂੰ ਬਿਲੋਂਗ ਕਰਦਾ। ਤੇ ਮੈਂ ਪੁਲਿਸ ਕੋਲ ਵੀ ਰਿਪੋਰਟ ਕੀਤੀ ਆ, ਪੁਲਿਸ ਵਾਲੇ ਨੇ ਮੇਰੇ ਤੇ ਕੋਈ ਕੇਅਰ ਨਹੀਂ ਕੀਤੀ। ਉਹ ਬੁਲਾਇਆ ਵੀ ਪੁਲਿਸ ਨੇ ਇਹਨਾਂ ਨੂੰ, ਇਹ ਨਹੀਂ ਗਏ ਉੱਥੇ। ਮੈਨੂੰ ਨਹੀਂ ਪਤਾ ਕਿ ਕਿਉਂ ਨਹੀਂ ਗਏ ਜਾਂ ਪੁਲਿਸ ਵਾਲਿਆਂ ਨੇ ਕੁਛ ਇਹਨਾਂ ਨੂੰ ਕਿਹਾ ਜਾਂ ਨਹੀਂ ਕਿਹਾ, ਮੈਨੂੰ ਨਹੀਂ ਇਹਦੇ ਪਤਾ। ਇਹ ਤੇ ਕੇਸ ਕੀਤਾ, ਕੇਸ ਅਸੀਂ ਜਿੱਤੇ ਆ, ਸਾਡੇ ਹੱਕ 'ਚ ਹੋਇਆ ਕੇਸ। ਇਹਨਾਂ ਨੇ ਫਿਰ ਅਪੀਲ ਕੀਤੀ ਆ, ਅਪੀਲ ਦੇ ਵਿੱਚ ਵੀ ਹੁਣ ਮੈਨੂੰ ਨਹੀਂ ਪਤਾ ਤਰੀਕ ਪਈ ਹੋ ਆ, ਇਹ ਫਿਰ ਵੀ ਕੰਮ ਕਮਾ ਜਦ ਕਿ ਇਹਨੂੰ ਕੋਰਟ 'ਚ ਕਿਹਾ ਤੁਸੀਂ ਕੰਮ ਨਹੀਂ ਕਰ ਸਕਦੇ, ਇਹ ਅਸੀਂ ਸਟੇ ਆਰਡਰ ਲੈ ਆਏ ਆ, ਸਾਡੇ ਕੋਲ ਸਟੇ ਆਰਡਰ ਆ, ਤੇ ਇਹ ਫਿਰ ਵੀ ਕੰਮ ਰਾਤ ਬਰਾਤੇ ਰਾਤ ਕੰਮ ਕਰਦੇ ਜਾ ਕੇ ਉੱਥੇ।
ਨਾਮ ਹਰਬੰਸ ਕੌਰ ਆ ਔਰ ਮੇਰੀ ਜ਼ਮੀਨ ਜਾਣੀ ਜੇ ਸਾਡੀ ਇਕੱਠੀ ਸੀ ਸਾਰੀ ਸਾਰਿਆਂ ਦੀ, ਤੇ ਉਹਦੇ ਤੇ ਧੱਕਾ ਬਹੁਤ ਹੋਇਆ ਆ, ਉਹ ਸਾਨੂੰ ਮਿਲ ਨਹੀਂ ਰਹੀ।
ਮੇਰੇ ਦੋਸਤ ਆ, ਇਹ ਵਿਦੇਸ਼ ਵਿੱਚ ਰਹਿੰਦੇ ਆ ਜੀ, ਤੇ ਇਹਨਾਂ ਦੀ ਜ਼ਮੀਨ ਦੇ ਉੱਤੇ ਪਿੰਡ ਬਾੜੀਆਂ ਖੁਰਦ ਦਾ ਸਰਪੰਚ ਵਿਜੇ ਕੁਮਾਰ, ਉਹ ਜਿਹੜਾ ਉਹ ਨਜਾਇਜ਼ ਉਸਾਰੀ ਕਰ ਰਿਹਾ ਸੀ। ਸਾਨੂੰ ਪਿੰਡ ਪਤਾ ਲੱਗਾ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਉਸ ਤੋਂ ਬਾਅਦ ਚੱਬੇਵਾਲ ਥਾਣੇ ਗਏ। ਚੱਬੇਵਾਲ ਥਾਣੇ ਵਾਲਿਆਂ ਨੇ ਇੱਥੇ ਆ ਕੇ ਇਹਨਾਂ ਨੂੰ ਬੰਦ ਕੀਤਾ ਤੇ ਉੱਥੇ ਬੁਲਾਇਆ ਇਹਨਾਂ ਨੂੰ, ਸਰਪੰਚ ਵਿਜੇ ਕੁਮਾਰ ਜੀ ਨੂੰ, ਤੇ ਉੱਥੇ ਇਹ ਗਏ ਤੇ SHO ਦੀ ਬਿਨਾਂ ਗੱਲ ਸੁਣਿਆ ਧੱਕੇ ਦੇ ਨਾਲੇ ਉੱਥੋਂ ਥਾਣੇ ਤੋਂ ਬਾਹਰ ਆ ਗਏ। ਉਹਨਾਂ ਨੇ ਰਪਟ ਲਿਖੀ ਵੀ ਇਹ ਜਿਹੜੀ ਨਜਾਇਜ਼ ਉਸਾਰੀ ਹੋ ਰਹੀ ਹੈ ਬੰਦ ਕੀਤੀ ਜਾਵੇ, ਪਰ ਸਿਆਸੀ ਤੌਰ ਤੇ ਕੋਈ ਦਖਲਅੰਦਾਜ਼ੀ ਲੱਗਦੀ ਹੈ, ਪੁਲਿਸ ਵੀ ਨਹੀਂ ਸੁਣਦੀ ਤੇ ਉਹ ਵੀ ਧੱਕੇ ਦੇ ਨਾਲੇ ਸੀਨਾ ਜੋਰੀ ਦੇ ਨਾਲ ਰਾਤ ਬਰਾਤੇ ਜਿਹੜਾ ਆ ਉਹ ਕਬਜ਼ਾ ਉੱਥੇ ਉਸਾਰੀ ਨਜਾਇਜ਼ ਕਰੀ ਜਾ ਰਿਹਾ। ਤੇ ਜਦੋਂ ਪੁਲਿਸ ਕੋਲ ਜਾਂਦਾ ਜਾਂ ਕੋਰਟ 'ਚ ਅਦਾਲਤ ਵਿੱਚ ਜਾਂਦਾ, ਉੱਥੇ ਜਾ ਕੇ ਮੁੱਕਰ ਜਾਂਦਾ, ਕਹਿੰਦਾ ਮੈਂ ਉੱਥੇ ਕੁਝ ਵੀ ਨਹੀਂ ਕਰਦਾ। ਇਸ ਕਰਕੇ ਮੈਂ ਤਾਂ ਇਹੀ ਮੰਗ ਕਰਦਾ ਵੀ ਹੱਕ ਇਹਨਾਂ ਦਾ, ਇਹਨਾਂ ਨੇ ਰਜਿਸਟਰੀ ਕਰਵਾਈ ਓ ਆ।
ਜ਼ਮੀਨ ਦਾ ਜਿਹੜਾ ਰੌਲਾ ਇਹ ਨਹੀਂ।